ਮੈਂ ਮੈਂ ਰਜਿੰਦਰ ਸਿੰਘ ਆਪਦਾ ਝੋਨਾ ਲਾ ਰਿਹਾ ਸੀ। ਅ- ਚਾਚਾ ਭਤੀਜਾ, ਸਾਡੀ ਚਾਚਾ ਭਤੀਜਾ ਦੀ ਸਾਂਝੀ ਵੱਟ ਹੈ, ਜਿੱਥੋਂ ਉਹ ਧੱਕਾ ਕਰਦੇ ਹਨ, ਲੰਘਣ ਦੀ ਕੋਸ਼ਿਸ਼ ਕਰਦੇ ਹਨ ਤੇ ਸਾਡੀ ਜਿਹੜੀ ਸਾਂਝੀ ਵੱਟ ਹੈ ਉਹਦੇ ਤੇ ਸਾਨੂੰ ਲੰਘਣ ਨਹੀਂ ਦਿੰਦੇ। ਸਰਕਾਰੀ ਸੜਕ ਤੋਂ ਵੀ ਨਹੀਂ ਸਾਨੂੰ ਲੰਘਣ ਦਿੰਦੇ। ਕੱਲ੍ਹ ਪਰਸੋਂ ਦੇ ਸਾਨੂੰ ਸ- ਧਮਕੀਆਂ ਦਿੰਦੇ ਆ ਵੀ ਉਹਨਾਂ ਕੋਲ ਗੁੰਡਾਗਰਦੀ ਹੈਗੀ ਹੈ, ਉਹਨਾਂ ਕੋਲ ਬੰਦੇ ਵੀ ਹੈਗੇ ਆ, ਵੀ ਉਹਨਾਂ ਮੈਨੂੰ ਕੁੱਟਮਾਰ ਵੀ ਕਰ ਕੀਤੀ ਹੈ।
ਤੁਹਾਨੂੰ ਵੀ ਸੱਟਾਂ ਲੱਗੀਆਂ?
ਹਾਂਜੀ, ਮੈਨੂੰ ਵੀ ਸੱਟਾਂ ਲੱਗੀ, ਸਿਰ ਦੀ ਸੱਟ ਲੱਗੀ ਹੈ ਜੀ, ਟਾਂਕੇ ਲੱਗਿਆ।
ਕਿੱਥੇ ਕਿੱਥੇ ਲੱਗੀਆਂ? ਹੋਰ ਕਿਹਨੂੰ ਸੱਟਾਂ ਲੱਗੀਆਂ?
ਔਰ ਮੇਰਾ ਚਾਚਾ ਮਨੋਹਰ ਸਿੰਘ ਹੈਗਾ ਜੀ, ਉਹਨੂੰ ਤਾਂ ਜ- ਅਸਲ ਹੀ ਬਹੁਤ ਜ਼ਿਆਦਾ ਸੱਟਾਂ ਕੀਤੀਆਂ ਨੇ। ਉਹਨੂੰ ਤਾਂ ਅਸੀਂ ਚੁੱਕ ਕੇ ਲਿਆਂਦਾ ਹੈ, ਬੇਹੋਸ਼ ਹੈ ਹੀ ਹੈ। ਵੀ ਸਰਪੰਚ ਵੀ ਨਾਲ ਦੇ ਖੇਤ 'ਚ ਕਿਸੇ ਜ਼ਮਾਨੇ ਰਫੜ ਕਰਨ ਗਿਆ ਸੀ, ਉਹ ਵੀ ਹੈ, ਦੇਖ ਰਿਹਾ ਸੀ, ਉਹਨੇ ਵੀ ਸਮਝਾਇਆ ਵੀ ਲੜਾਈ ਨਾ ਕਰੋ ਤੇ ਉਹ ਵੀ ਫਿਰ ਵੀ ਧੱਕਾ ਕਰਦੇ ਆ। ਉਹਦੇ ਸਮਝ ਨਹੀਂ ਲੱਗ ਆਖਿਰ।
ਕੀ ਨਾਮ ਕੀ ਨਾਮ ਹੈ ਸਰਪੰਚ ਸਾਹਿਬ ਦਾ?
ਕੁਲਵਿੰਦਰ ਸਿੰਘ ਜੀ।
ਉਹਨਾਂ ਛਡਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਉਹਨੇ ਛਡਾਉਣ ਦੀ ਕੋਸ਼ਿਸ਼ ਕੀਤੀ ਏ ਤੇ ਇਹਨਾਂ ਕਹੀਆਂ ਨਾਲ ਵਾਰ ਕੀਤੇ ਆ, ਸਾਨੂੰ ਜ਼ਖਮੀ ਕੀਤਾ ਹਨ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਮੰਗ ਕਰਨੇ ਸਾਨੂੰ ਇਨਸਾਫ ਕਰ ਮਿਲਣਾ ਚਾਹੀਦਾ ਹੈ ਵੀ ਸਾਡੀ ਧੱਕੇ ਨਾਲ ਦੋ ਕਿੱਲੇ ਜ਼ਮੀਨ ਇਹ ਖੋਹਣਾ ਚਾਹੁੰਦੇ ਹਨ ਦੋਵੇਂ ਭਰਾ ਹੀ। ਸਾਡੇ ਮਾਂ ਪਿਓ ਮੁੱਕ ਗਏ ਹਨ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਜੀ?
ਸਾਡਾ ਯਾਰਾ ਵੀ।
ਜਦੋਂ ਲੜਾਈ ਸੀ ਤੁਸੀਂ ਮੌਜੂਦ ਸੀ ਉੱਥੇ?
ਨਾ, ਅਸੀਂ ਘਰੋਂ ਭੱਜ ਕੇ ਆਏ, ਛਡਾਵਣ ਤੇ ਆਏ ਹਾਂ।
ਛਡਾਇਆ ਸੀ ਤੁਸੀਂ?
ਛਡਾਇਆ ਹੈ ਅਸੀਂ ਉਹਨਾਂ ਨੂੰ ਆ ਕੇ ਵੀ ਮਾੜੀ ਮਾਰੀ ਜਾਂਦੇ ਸੀ, ਮਾਰੀ ਕੁੱਟੀ ਜਾਂਦੇ ਸੀ। ਅਸੀਂ ਤਾਂ ਆ ਤੇ ਛਡਾਇਆ ਤਿੰਨ ਤਿੰਨ ਜੀ ਅਸੀਂ ਹੈਗੇ, ਤਿੰਨੇ ਅਸੀਂ ਭੱਜ ਕੇ ਆਏ।
ਕਿਹਨੂੰ ਮਾਰੀ ਜਾਂਦੇ ਸੀ?
ਇੱਕ ਤਾਂ ਮੇਰੇ ਮਾਮੇ ਨੂੰ।
ਕੀ ਨਾਮ ਉਹਨਾਂ ਦਾ?
ਉਹਦਾ ਮਨੋਹਰ, ਤੇ ਉਹਨੂੰ ਵੀ ਅੱਗੀ ਬੈਠੇ ਤੇ ਜਿਹੜਾ ਰਜਿੰਦਰ ਸਿੰਘ ਉਹਨੂੰ ਮਾਰੀ ਜਾਂਦੇ ਸੀ ਤੇ ਅਸੀਂ ਤਿੰਨੇ ਅੱਗੋਂ ਇਹ ਆਏ ਨੇ ਤੇ ਇਹਨਾਂ ਨੇ ਛਡਾਇਆ ਤਾਂ ਹਟ ਤੇ ਗਏ ਨੇ ਪਿੱਛੇ। ਅਸੀਂ ਇਹਨੇ ਭੱਜ ਕੇ ਆਏ ਤਿੰਨ ਕਿੱਲੇ। ਹਾਂ।
ਜਦੋਂ ਛਡਾਇਆ ਫਿਰ ਛੱਡ ਦਿੱਤਾ ਕਿ ਫਿਰ ਵੀ ਲੜਾਈ ਚੱਲਦੀ ਰਹੀ?
ਫਿਰ ਚੱਲੀ ਤੇ ਗਾਲਾਂ ਗਾਲਾਂ ਗੂਲਾਂ ਚੱਲਦੀਆਂ ਰਹੀਆਂ ਨੇ ਅੱਗੋਂ। ਫਿਰ ਵੀ ਵੀ ਇੱਕ ਕੁੜੀ ਦੇ ਜੁੰਡੇ ਪੱਟੀ ਜਾਂਦੇ ਸੀ, ਫਿਰ ਉਹਨੂੰ ਜਾ ਕੇ ਮੇਰੇ ਪਤੀ ਨੇ ਛਡਾਇਆ।
ਹਾਂਜੀ।
ਸਰਪੰਚ ਖੁਦ ਕੋਲ ਉੱਤੇ ਲੜਾਈ ਦੇ ਵੇਲੇ ਕਹੀ ਮਾਰਨਾ ਵਿੱਚ ਤਿੰਨਾਂ ਚਾਰਾਂ ਜੀਆਂ ਕੋਲ ਕਹੀਆਂ ਨੇ। ਆਂਦੇ ਹੀ ਭੱਜ ਤੇ ਸਾਡੀ ਪੈਲੀ 'ਚ ਗਲ ਪੈ ਗਏ ਨੇ। ਦੋ ਕਿੱਲੇ ਭੱਜ ਤੇ ਆ ਤੇ ਪਏ ਨੇ। ਮੇਰੇ ਜੇਠ ਦੇ ਮੁੰਡੇ ਦੇ ਪਏ ਨੇ, ਉਹਨੂੰ ਡੇਗ ਲਿਆ ਨੇ ਵਿੱਚ ਔਰ ਫੱਡ ਦੇ ਤੇ ਕਹੀਆਂ ਨਾਲ ਮਾਰਨ ਜੁੱਪ ਗਏ ਨੇ। ਰਮੇ- ਕਾਲਾ ਸਿੰਘ ਕ- ਕੀ ਨਾਂ ਉਹਦੇ, ਸ- ਕੁਲਵਿੰਦਰ ਏ, ਮੈਨੂੰ ਇਹਨਾਂ ਨਹੀਂ ਸਰ ਪਤਾ। ਇੱਕ ਸੁੱਖਾ, ਇੱਕ ਸਿੱਖ ਸੁੱਖੇ ਦੀ ਬੁੜੀ, ਇੱਕ ਕਾਲੇ ਦੀ ਬੁੜੀ, ਇੱਕ ਉਹਦੀ ਧੀ ਆਈ ਹੋਈ ਏ ਤੇ ਇੱਕ ਛੀਰਾਂ ਬਾਈ, ਇੱਕ ਉਹਦੇ ਦੋ ਪੋਤਰੇ, ਇਹ ਹੈਗੇ ਨੇ ਸਾਰੇ ਜਿਹਨੇ।
ਇਸ ਲੜਾਈ ਵਿੱਚ ਦੂਸਰੀ ਪਾਰਟੀ ਨੂੰ ਸੱਟਾਂ ਲੱਗੀਆਂ ਨੇ?
ਮੇਰੇ ਬੰਦੇ ਨੂੰ ਲੱਗੀਆਂ ਨੇ। ਇੱਕ ਇੱਕ ਬਿ- ਬਿੰਦਰ ਨੂੰ ਲੱਗੀਆਂ ਨੇ ਤੇ ਇੱਕ ਉਹਨੂੰ ਲੱਗੀਆਂ ਤੇ ਬਾਕੀ ਗੁੱਜੀ ਮਾਰ ਤੇ ਸਾਨੂੰ ਪਤਾ ਨਹੀਂ ਕਿੰਨੀ ਕੁ ਹੋਈ ਤੇ ਕਿੰਨੀ ਕੁ ਨਹੀਂ। ਮੇਰੀ ਗੁੱਡੀ ਨੂੰ ਉੱਥੇ ਅੰਦਰ ਆਦੇ ਪਿਓ ਕੋਲੇ ਪਤਾ ਨਹੀਂ ਉਹਨੂੰ ਕਿਵੇਂ ਢਾਈ ਫਿਰੇ ਨੇ ਤੇ ਕਿਵੇਂ ਨਹੀਂ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਸਾ- ਸਚਾਈ ਲੈਣੇ, ਇਨਸਾਫ ਲੈਂਦੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਵੇਂ ਹੋਈ ਜੀ ਲੜਾਈ?
ਦਰਸ਼ਨ ਨਾਲ।
ਲੜਾਈ ਕਿੱਥੇ ਹੋਈ ਹੈ ਜੀ?
ਇਹ ਖੇਤ ਦੇ ਵਿੱਚ ਹੋਈ, ਝੋਨਾ ਲਾਉਂਦੇ ਪਏ ਸੀ। ਮੇਰੇ ਡੈਡੀ ਨੂੰ ਮੈਂ ਝੋਨਾ ਲਵਾਉਣ ਆਈ ਮੈਂ, ਚੌਥਾ ਦਿਨ ਹੋ ਗਿਆ ਤੇ ਡੈਡੀ ਮੇਰੇ ਨੂੰ ਛਿੱਕ ਕੇ ਲੈ ਗਏ ਨੇ ਤੇ ਉਹ ਇੱਕ ਮੇਰੇ ਵੀਰੇ ਨੂੰ ਲੈ ਗਏ ਨੇ। ਮੈਂ ਛਡਾਈ ਗਈ ਹਾਂ, ਛੁੱਟੇ ਹੀ ਕੋਨੀ, ਕਈਆਂ ਨਾਲ ਉਹਨਾਂ ਵੱਢ ਕੇ ਸੱਟ ਦਿੱਤਾ ਸੀ।
ਹੂੰ
ਹੱਥ ਜੋੜੀ ਗਈ ਹਾਂ ਮੈਂ, ਮੇਰੀ ਮੰਨੀ ਨਹੀਂ ਨੇ। ਮੇਰੇ ਵੀ ਉਹਨਾਂ ਵਾਲ ਜੁੰਡੇ ਪੱਟ ਪੱਟ ਤੇ ਤਰੂਈ ਫਿਰਨੇ ਰਫੱਡ ਵਿੱਚ।
ਲੜਾਈ ਇੰਨੀ ਜ਼ਿਆਦਾ ਹੋਈ, ਕਾਰਨ ਕੀ ਹੈ ਲੜਾਈ ਦਾ ਜੀ?
ਲੜਾਈ ਵੀਰੇ ਥੋ ਵੱਟ ਦਾ ਰੋਲਾ ਸੀ। ਵੱਟ ਵੀ ਇਹਨਾਂ ਦੀ ਹੈ, ਮੇਰੇ ਤਾਏ ਕੀ ਤੇ ਮੇਰੇ ਡੈਡੀ ਦੀ। ਉਹਨਾਂ ਦਾ ਤਾਂ ਵਿੱਚ ਰੋਲ ਹੀ ਨਹੀਂ ਹੈਗਾ। ਉਹ ਧੱਕੇ ਨਾਲ ਲੰਘਦੇ ਸੀ ਤੇ ਅਸੀਂ ਆਖਿਆ ਜੇ ਸਾਨੂੰ ਨਹੀਂ ਤੁਸੀਂ ਲੰਘਣ ਦਿੰਦੇ ਤੇ ਤੁਸੀਂ ਕਿਵੇਂ ਸਾਡੇ ਮਣੇ ਆਂਦੇ ਜੇ? ਉਹ ਇੱਥੋਂ ਬਸ ਕਈਆਂ ਉਹਨਾਂ ਕੋਲ ਲੱਗੀਆਂ ਸੀ, ਵਿਚਾਲੇ ਆ ਤੇ ਵੱਟ ਸਾਡੀ ਤੇ ਖਲੋ ਗਏ। ਇਧਰੋਂ ਇਹ ਦੋਵੇਂ ਹੈਗੇ ਸੀ, ਮੇਰਾ ਡੈਡੀ ਤੇ ਮੇਰਾ ਵੀਰਾ, ਤੇ ਇਹਨੂੰ ਛਿੱਕ ਤੇ ਲੈ ਗਏ ਆਪਦੇ ਵਾਲੇ ਰਫੱਡ ਵਾਲੇ ਪਾਸੇ ਤੇ ਉਹਨੂੰ ਮੇਰੇ ਡੈਡੀ ਨੂੰ ਨਾ ਕਹੀ ਮਾਰੀ, ਸਿਰ ਚੋਥੇ ਡਿੱਗ ਪਿਆ। ਮੇਰੇ ਵੀਰੇ ਨੂੰ ਵੀ ਮਾਰੀ ਨੇ ਕਹੀ। ਮਸਾਂ ਤਾਂ ਅਸੀਂ ਚੱਕ ਕੇ ਇੱਥੇ ਲਿਆ ਹਸਪਤਾਲ ਲਿਆਂਦਾ ਹੈ। ਸਰਪੰਚ ਵੀ ਮੌਕੇ ਤੇ ਹੈਗਾ ਸੀ।
ਸਰਪੰਚ ਨੇ ਛਡਾਇਆ ਨਹੀਂ?
ਸਰਪੰਚ ਦੇ ਵੀਰੇ ਛਡਾਂ ਦਾ ਤਰਿਆ, ਪਰ ਉਹਦੇ ਕੋਨੀ ਸੁਣਾਈ ਕੋਨੀ ਹੁੰਦੀ ਹੋਈ।
ਠੀਕ ਹੈ ਜੀ।
ਹਾਂ।